ਗੱਤਕਾ ਪੰਜਾਬੀਆਂ ਦਾ ਇੱਕ ਜੰਗੀ ਹੁਨਰ ਹੈ। ਇਸ ਦੇ ਰਾਹੀਂ ਵਿਰੋਧੀਆਂ ਉੱਤੇ ਵਾਰ ਕਰਨ ਅਤੇ ਰੋਕਣ ਦਾ ਅਭਿਆਸ ਹੁੰਦਾ ਹੈ।
ਦਾਦੀ ਮਾਂ ਸਵੇਰੇ ਸਵਖਤੇ ਉੱਠਦੇ, ਸਭ ਤੋਂ ਪਹਿਲਾਂ ਉਹ ਦੋ ਗਿਲਾਸ ਪਾਣੀ ਪੀਂਦੇ। ਮੈਂ ਪੁੱਛਦੀ, ਦਾਦੀ ਮਾਂ, ਲੋਕੀ ਸਵੇਰੇ ਚਾਹ ਪੀਂਦੇ ਹਨ, ਕਈ ਕਾਫੀ ਪੀਂਦੇ ਹਨ, ਤੁਸੀਂ ਪਾਣੀ ਹੀ ਪੀਂਦੇ ਹੋ। ਦਾਦੀ ਮਾਂ ਹੱਸ ਕੇ ਆਖਦੇ।
ਅਗਰ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਪੰਜਾਬੀਆਂ ਦਾ ਹੈ, ਤਾਂ ਫਿਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਉਹੀ ਲੋਕ ਕਾਮਯਾਬ ਹੋਣਗੇ ਜਿਹੜੇ ਪੰਜਾਬੀ ਬੋਲਣਗੇ। ਮੰਨ ਲਓ ਜਿਹੜਾ ਇਹ ਬੱਚਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬੋਲੇਗਾ ਸ਼ੁੱਧ ਪੰਜਾਬੀ ਤੇ ਸਾਡੇ ਵਾਲਾ ਬੱਚਾ ਬੋਲੇਗਾ ਸ਼ੁੱਧ ਹਿੰਦੀ, ਫਿਰ ਆਪਾਂ ਪੰਜਾਬੀ ਕਿਹਨੂੰ ਕਵਾਂਗੇ? ਸਾਡੀ ਵਿਲੱਖਣਤਾ ਕਿਸ ਚੀਜ਼ 'ਚ ਹੈ? ਸਾਡੀ ਵਿਲੱਖਣਤਾ ਇਹ ਹੈ ਕਿ ਅਸੀਂ ਪੰਜਾਬੀ ਬੋਲਦੇ ਹਾਂ। ਇਹ ਬੱਚੇ ਜਦੋਂ ਪੰਜਾਬੀ ਬੋਲਣਗੇ, ਪੰਜਾਬ ਦਾ ਸੱਭਿਆਚਾਰ ਸਿੱਖਣਗੇ, ਪੰਜਾਬ ਦੇ ਜਿਹੜੇ ਤਿਉਹਾਰ ਨੇ ਉਹਨਾਂ ਬਾਰੇ ਜਾਣਨਗੇ, ਪੰਜਾਬ ਦੇ ਸੱਭਿਆਚਾਰ ਬਾਰੇ ਇਹਨਾਂ ਨੂੰ ਪੂਰੀ ਜਾਣਕਾਰੀ ਆਏਗੀ। ਹੌਲੀ ਹੌਲੀ ਬਹੁਤ ਸਾਰੇ ਬੱਚੇ ਇਹਨਾਂ ਦੇ ਵਿੱਚੋਂ ਕੇਸ ਵੀ ਰੱਖ ਸਕਦੇ ਆ, ਬਹੁਤ ਸਾਰੇ ਬੱਚੇ ਇਹਨਾਂ ਚੋਂ ਆਪਣੇ ਆਪ ਨੂੰ ਸਿੱਖੀ ਜੀਵਨ 'ਚ ਵੀ ਲੈ ਕੇ ਆ ਸਕਦੇ ਆ। ਕਿ ਜੇ ਸਾਡੇ ਵਾਲੇ ਹਿੰਦੀ ਬੋਲਣ ਲੱਗ ਗਏ ਤੇ ਫਿਰ ਆਪਾਂ ਉਹਨਾਂ ਨੂੰ ਪੰਜਾਬੀ ਕਿਵੇਂ ਕਵਾਂਗੇ? ਤੇ ਜਦੋਂ ਇਹ ਪ੍ਰਵਾਸੀ ਬੱਚੇ ਜਿਹਨੇ ਜਿਨ੍ਹਾਂ ਦੇ ਮਾਪਿਓ ਪ੍ਰਵਾਸੀ ਹੈ, ਉਹ ਇੱਥੇ ਆ ਕੇ ਸ਼ੁੱਧ ਪੰਜਾਬੀ ਬੋਲਣਗੇ ਤਾਂ ਅਸਲੀ ਪੰਜਾਬੀ ਤਾਂ ਫਿਰ ਇਹ ਹੋਣਗੇ। ਆਉਣ ਵਾਲੇ ਟਾਈਮ 'ਚ ਇਹ ਬੱਚੇ ਕਹਿਣਗੇ ਪੰਜਾਬੀ ਆ ਗਏ ਓਏ। ਤੁਹਾਨੂੰ ਸਿਰਫ ਇੱਕ ਝਲਕ ਦਿਖਾਉਣ ਸੀ। ਐਦਾਂ ਦੇ ਪ੍ਰਵਾਸੀ ਪਰਿਵਾਰਾਂ ਦੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਮਤਲਬ ਸੌ ਬੱਚਾ ਕਰੀਬ ਇਸ ਸਕੂਲ ਦੇ ਵਿੱਚ ਪੜ੍ਹਦਾ ਹੈ। ਪੰਜ ਸੌ ਜੀ, ਪੰਜ ਸੌ ਸਕੂਲ ਦੇ ਅਧਿਆਪਕ ਦੱਸ ਰਿਹਾ ਕਿ ਪੰਜ ਸੌ ਬੱਚਾ ਪ੍ਰਵਾਸੀ ਪਰਿਵਾਰਾਂ ਦਾ ਇਸ ਸਕੂਲ 'ਚ ਪੜ੍ਹਦਾ ਹੈ ਔਰ ਪੰਜ ਸੌ ਦਾ ਪੰਜ ਸੌ ਸ਼ੁੱਧ ਪੰਜਾਬੀ ਬੋਲਦਾ ਹੈ। ਜੇ ਆਪਾਂ ਪ੍ਰਵਾਸੀਆਂ ਨੂੰ ਬਾਹਰ ਕੱਢਤਾ, ਜਿਹੜੇ ਸਾਡੇ ਵਾਲੀ ਆਪਣੀ ਔਲਾਦ ਹੈ, ਆਪਾਂ ਉਹਨਾਂ ਨੂੰ ਹਿੰਦੀ ਪੜ੍ਹਨ ਲਾਤਾ, ਤੇ ਫਿਰ ਪੰਜਾਬ ਨੂੰ ਤਾਂ ਆਪਾਂ ਆਪਣੇ ਆਪ ਹੀ ਖਤਮ ਕਰ ਲਾਂਗੇ ਨਾ। ਇਹ ਲਹਿਰਾਂ ਜਿਹੜੀਆਂ ਚੱਲਦੀਆਂ ਨੇ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕਰ ਦਿਓ, ਇਹਦੇ ਨਾਲ ਤੁਸੀਂ ਪੰਜਾਬ ਨੂੰ ਖਤਮ ਕਰਨ ਵਾਲੇ ਪਾਸੇ ਲੈ ਕੇ ਜਾ ਰਹੇ ਹੋ। ਸਤਿ ਸ੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡੇ ਨਾਲ ਜਗਤਾਰ ਸਿੰਘ। ਅਕਸਰ ਆਪਾਂ ਇੱਕ ਗੱਲ ਕਰਦੇ ਹਾਂ ਕਿ ਪੰਜਾਬ ਪੰਜਾਬੀਆਂ ਦਾ। ਪੰਜਾਬੀ ਕੌਣ ਨੇ? ਪੰਜਾਬੀ ਆਪਾਂ ਉਹਨਾਂ ਨੂੰ ਮੰਨਦੇ ਹਾਂ ਜੋ ਪੰਜਾਬੀ ਬੋਲਦੇ ਆ, ਤੇ ਜੇ ਕੋਈ ਵੀ ਇਨਸਾਨ ਪੰਜਾਬੀ ਬੋਲਦਾ ਤੇ ਆਪਾਂ ਉਸ ਨੂੰ ਪੰਜਾਬ ਦਾ ਹੀ ਸਮਝਦੇ ਹਾਂ ਕਿ ਉਹ ਪੰਜਾਬ ਦਾ ਰਹਿਣ ਵਾਲਾ ਹੈ ਔਰ ਪੰਜਾਬੀ ਬੋਲਦਾ ਤੇ ਸਾਡਾ ਪੰਜਾਬੀ ਭਾਈਚਾਰਾ ਹੀ ਹੈ। ਪਰ ਅੱਜ ਕੀ ਹੋਇਆ, ਸਾਡੇ ਜਿਹੜੇ ਇੱਥੋਂ ਦੇ ਲੋਕਲ ਪੰਜਾਬੀ ਹੈ, ਮੋਸਟਲੀ ਲੋਕਾਂ ਨੇ ਕੀ ਕੀਤਾ, ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲਾਂ ਦੇ ਵਿੱਚ ਪਾਇਆ ਹੋਇਆ ਔਰ ਸਾਡੇ ਜਵਾਕ ਉਹਨਾਂ ਅੰਗਰੇਜ਼ੀ ਸਕੂਲਾਂ ਦੇ ਵਿੱਚ ਜਾ ਕੇ ਜਾਂ ਤਾਂ ਅੰਗਰੇਜ਼ੀ ਬੋਲਦੇ ਆ ਜਾਂ ਫਿਰ ਹਿੰਦੀ ਬੋਲਦੇ ਆ। ਕਾਫੀ ਆਈ ਏ ਐਸ, ਆਈ ਪੀ ਐਸ ਅਫਸਰ ਜਿਹੜੇ ਪੰਜਾਬ ਦੇ ਹੈ, ਕੋਈ ਇੰਸਪੈਕਟਰ ਹੈ, ਕੋਈ ਪਟਵਾਰੀ ਹੈ, ਈਵਨ ਕਿ ਕਈ ਸਰਕਾਰੀ ਅਧਿਆਪਕਾਂ ਦੇ ਬੱਚੇ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਆ ਔਰ ਉੱਥੇ ਉਹਨਾਂ ਨੂੰ ਹਿੰਦੀ ਬੋਲਣੀ ਸਿਖਾਇਆ ਜਾਂਦਾ, ਪੰਜਾਬੀ ਬੋਲਣ ਤੇ ਕਈ ਸਕੂਲਾਂ ਦੇ ਵਿੱਚ ਜੁਰਮਾਨਾ ਕੀਤਾ ਜਾਂਦਾ। ਇੱਥੋਂ ਤੱਕ ਵੀ ਖਬਰਾਂ ਆਈਆਂ ਨੇ, ਪਿੱਛੇ ਜਿਹੇ lakha sidhana ਨੇ ਮੁੱਦਾ ਚੁੱਕਿਆ ਸੀ। ਸਾਡਾ ਜਿਹੜਾ ਅੱਜ ਦੀ ਸਟੋਰੀ ਲੈ ਕੇ ਆਉਣ ਦਾ ਮਕਸਦ ਇਹ ਹੈ ਕਿ ਅਗਰ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਪੰਜਾਬੀਆਂ ਦਾ ਹੈ, ਤਾਂ ਫਿਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਉਹੀ ਲੋਕ ਕਾਮਯਾਬ ਹੋਣਗੇ ਜਿਹੜੇ ਪੰਜਾਬੀ ਬੋਲਣਗੇ। ਮੇਰੇ ਨਾਲ ਕੁਝ ਬੱਚੇ ਨੇ, ਬੜੇ ਨੰਨੇ ਮੁੰਨੇ ਪਿਆਰੇ ਪਿਆਰੇ, ਬੜੇ ਸੋਹਣੇ ਸੁਨੱਖੇ ਬੱਚੇ ਨੇ। ਇਹ ਸਾਡੇ ਪ੍ਰਵਾਸੀ ਭਾਈਚਾਰੇ ਦੇ ਬੱਚੇ ਨੇ, ਕੋਈ ਬਿਹਾਰ ਤੋਂ ਹੈ, ਕੋਈ ਯੂਪੀ ਤੋਂ ਹੈ, ਉਹ ਜੋੜੇ ਆਪਣਾ ਰੋਜੀ ਰੋਟੀ ਦੇ ਲਈ ਜਿਨ੍ਹਾਂ ਦੇ ਪਰਿਵਾਰ ਪੰਜਾਬ ਦੇ ਵਿੱਚ ਆਏ ਹੈ। ਇਹ ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ। ਆਪਾਂ ਇਸ ਵਕਤ ਮੋਹਾਲੀ ਜ਼ਿਲ੍ਹੇ ਦੇ ਏਰੀਏ ਦੇ ਵਿੱਚ ਆ ਔਰ ਇਹ ਬੱਚੇ ਪ੍ਰਵਾਸੀ ਪਰਿਵਾਰਾਂ ਦੇ ਬੱਚੇ ਆ। ਇਹਨਾਂ ਦੇ ਮਾਪੇ ਰੋਜੀ ਰੋਟੀ ਦੇ ਲਈ ਪੰਜਾਬ ਦੇ ਵਿੱਚ ਆਏ ਆ ਤੇ ਇਹ ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇਸ ਵਕਤ ਪੜ੍ਹਾਈ ਕਰ ਰਹੇ ਆ। ਜਿਹੜੇ ਸਾਡੇ ਪੰਜਾਬ ਵਾਲਿਆਂ ਦੇ ਨੇ, ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਹਿੰਦੀ ਤੇ ਅੰਗਰੇਜ਼ੀ ਪੜ੍ਹ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ, ਮੰਨ ਲਓ ਜਿਹੜਾ ਇਹ ਬੱਚਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬੋਲੇਗਾ ਸ਼ੁੱਧ ਪੰਜਾਬੀ ਤੇ ਸਾਡੇ ਵਾਲਾ ਬੱਚਾ ਬੋਲੇਗਾ ਸ਼ੁੱਧ ਹਿੰਦੀ। ਫਿਰ ਆਪਾਂ ਪੰਜਾਬੀ ਕਿਹਨੂੰ ਕਵਾਂਗੇ? ਇਸ ਬੱਚੇ ਨੂੰ ਆਪਾਂ ਪੰਜਾਬੀ ਸਮਝਾਂਗੇ ਜਾਂ ਫਿਰ ਸਾਡੇ ਵਾਲੇ ਨੂੰ ਜਿਹੜਾ ਹਿੰਦੀ ਬੋਲੇਗਾ? ਇਹ ਸੋਚਣ ਵਾਲੀ ਗੱਲ ਹੈ। ਇਹਨਾਂ ਬੱਚਿਆਂ ਤੋਂ ਜੇ ਆਪਾਂ ਬੋਲ ਕੇ ਦੇਖਦੇ ਹਾਂ ਤੇ ਪੰਜਾਬੀ ਕਿਵੇਂ ਬੋਲਦੇ ਨੇ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਵਾਰੀ ਕਿਸੇ ਬੱਚੇ ਤੋਂ ਪੜ੍ਹਾ ਕੇ ਦਿਖਾਉਣਾ। ਆਹ ਬੱਚਾ, ਬੇਟੇ ਤੁਹਾਡਾ ਨਾਮ ਕੀ ਹੈ?
ਵੰਦਨਾ।
ਬੰਦਨਾ। ਤੇ ਬੇਟੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਯੂਪੀ।
ਯੂਪੀ। ਕਿਹੜੀ ਕਲਾਸ 'ਚ ਪੜ੍ਹਦੇ ਹੋ ਪੁੱਤਰ?
ਫਿਫਥ।
ਫਿਫਥ ਕਲਾਸ ਦੇ ਵਿੱਚ, ਪੰਜਵੀਂ ਕਲਾਸ 'ਚ ਪੜ੍ਹਦੇ ਆ। ਨਾਲ ਅੰਗਰੇਜ਼ੀ ਵੀ ਇਹਨਾਂ ਨੂੰ ਆਉਂਦੀ ਹੈ। ਇਹ ਪੰਜਾਬੀ ਦੀ ਕਿਤਾਬ ਹੈ ਪੰਜਵੀਂ ਦੀ, ਤੇ ਇਹ ਪੰਜਾਬੀ ਆਪਾਂ ਇਹਨਾਂ ਤੋਂ ਸੁਣਦੇ ਹਾਂ। ਬੇਟੇ ਕੀ ਲਿਖਿਆ ਸਾਰਾ ਪੜ੍ਹ ਕੇ ਸੁਣਾਇਓ।
ਗੱਤਕਾ ਪੰਜਾਬੀਆਂ ਦਾ ਇੱਕ ਜੰਗੀ ਹੁਨਰ ਹੈ। ਇਸ ਦੇ ਰਾਹੀਂ ਵਿਰੋਧੀਆਂ ਉੱਤੇ ਵਾਰ ਕਰਨ ਅਤੇ ਰੋਕਣ ਦਾ ਅਭਿਆਸ ਹੁੰਦਾ ਹੈ। ਛੇਵੇਂ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੱਕ ਸੈਨਿਕਾਂ ਲਈ ਗੱਤਕਾ ਸਿੱਖਣਾ ਜ਼ਰੂਰੀ ਸੀ। ਜਿਵੇਂ ਜਾਪਾਨ ਦੀ ਖੇਡ ਕਰਾਟੇ ਸਵੈ ਰੱਖਿਆ ਵਾਲੀ ਖੇਡ ਗਿਣੀ ਜਾਂਦੀ ਹੈ, ਉਵੇਂ ਪੰਜਾਬੀਆਂ ਦਾ ਗੱਤਕਾ ਵੀ ਬਚਾਅ ਵਾਲੀ ਖੇਡ ਹੈ।
ਇਹ ਦੇਖੋ ਕਿਵੇਂ ਤੋਤੇ ਵਾਂਗੂ, ਜਿਵੇਂ ਤੋਤਾ ਰਟਣ ਨਹੀਂ ਹੁੰਦਾ, ਤੋਤੇ ਵਾਂਗੂ ਬੱਚੇ ਨੇ ਪੰਜਾਬੀ ਰਟੀ ਹੋਈ ਹੈ, ਪੂਰੀ ਪੰਜਾਬੀ ਸ਼ੁੱਧ ਬੋਲਦੇ ਨੇ ਬੱਚੇ। ਆਪਣੇ ਵਾਲੇ ਬੱਚੇ ਆਪਾਂ ਹਿੰਦੀ ਸਕੂਲਾਂ ਦੇ ਵਿੱਚ ਪਾ ਕੇ ਹਿੰਦੀ ਬੋਲਣ ਲਾ ਲਏ। ਕੱਲਾ ਇਹ ਬੱਚਾ ਨਹੀਂ, ਇਹ ਲੜਕੀ ਪੰਜਵੀਂ ਕਲਾਸ 'ਚ ਪੜ੍ਹਦੀ ਹੈ, ਬੜੀ ਪਿਆਰੀ ਹੈ, ਬੈਕਗ੍ਰਾਉਂਡ ਯੂਪੀ ਤੋਂ ਇਹਨਾਂ ਦੇ ਮਾਪੇ ਆਏ ਹੋਏ ਆ। ਹੁਣ ਆਪਾਂ ਹੋਰ ਵੀ ਬੱਚਿਆਂ ਨੂੰ, ਤੁਹਾਡਾ ਬੇਟੇ ਨਾਮ ਕੀ ਹੈ?
ਆਸ਼ੀਸ਼।
ਹਾਂਜੀ, ਆਸ਼ੀਸ਼।
ਆਸ਼ੀਸ਼।
ਇਸ ਬੱਚੇ ਦਾ ਨਾਮ ਆਸ਼ੀਸ਼ ਹੈ। ਆਸ਼ੀਸ਼ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਥਰਡ।
ਥਰਡ ਕਲਾਸ ਦੇ ਵਿੱਚ, ਤੀਸਰੀ ਕਲਾਸ ਦੇ ਵਿੱਚ ਆਸ਼ੀਸ਼ ਪੜ੍ਹਦਾ ਹੈ। ਆਸ਼ੀਸ਼, ਤੁਹਾਡੇ ਮੰਮੀ ਡੈਡੀ ਕਿੱਥੋਂ ਆਏ ਆ?
ਬਿਹਾਰ।
ਬਿਹਾਰ ਤੋਂ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ?
ਦੋ ਸਾਲ।
ਦੋ ਸਾਲ ਹੋ ਗਏ। ਪਹਿਲਾਂ ਉੱਥੇ ਬਿਹਾਰ 'ਚ ਵੀ ਜਾਂਦਾ ਸੀ ਪੜ੍ਹਨ?
ਯੈਸ।
ਉੱਥੇ ਤੈਨੂੰ ਕੀ ਪੜ੍ਹਾਇਆ ਜਾਂਦਾ ਸੀ?
ਹਿੰਦੀ।
ਹਿੰਦੀ। ਹੁਣ ਦੋ ਸਾਲ ਤੈਨੂੰ ਇੱਥੇ ਪੜ੍ਹਦੇ ਨੂੰ ਹੋ ਗਏ ਸਕੂਲ 'ਚ, ਤੇ ਪੰਜਾਬੀ ਪੜ੍ਹ ਕੇ ਸੁਣਾਏਗਾ ਫਿਰ?
Yes sir. Yes sir.
ਸੁਣਾਈ।
ਦਾਦੀ ਮਾਂ ਸਵੇਰੇ ਸਵਖਤੇ ਉੱਠਦੇ, ਸਭ ਤੋਂ ਪਹਿਲਾਂ ਉਹ ਦੋ ਗਿਲਾਸ ਪਾਣੀ ਪੀਂਦੇ। ਮੈਂ ਪੁੱਛਦੀ, ਦਾਦੀ ਮਾਂ, ਲੋਕੀ ਸਵੇਰੇ ਚਾਹ ਪੀਂਦੇ ਹਨ, ਕਈ ਕਾਫੀ ਪੀਂਦੇ ਹਨ, ਤੁਸੀਂ ਪਾਣੀ ਹੀ ਪੀਂਦੇ ਹੋ। ਦਾਦੀ ਮਾਂ ਹੱਸ ਕੇ ਆਖਦੇ, ਮੇਰੀਏ ਬੱਚੀਏ, ਪਾਣੀ ਕੁਦਰਤ ਦੀ ਦਾਤ ਹੈ। ਸਰੀਰ ਦੀ ਸਫਾਈ ਲਈ ਪਾਣੀ ਬਹੁਤ ਜ਼ਰੂਰੀ ਹੈ। ਪਾਣੀ ਪੀਣ ਪਾਣੀ ਪੀਣ ਨਾਲ ਅੰਦਰ ਸ਼ਾਂਤ ਹੁੰਦਾ ਹੈ। ਦਾਦੀ ਮਾਂ ਫਿਰ ਕਹਿੰਦੇ, ਮੈਂ ਤਾਂ ਦਿਨ ਵਿੱਚ ਕਈ ਵਾਰ ਪਾਣੀ ਪੀਂਦੀ ਹਾਂ, ਪਰ ਪੀਣ ਵਾਲਾ ਪਾਣੀ ਸਾਫ਼ ਹੋਣਾ ਚਾਹੀਦਾ ਹੈ। ਜੇਕਰ ਪਾਣੀ ਉਬਾਲ ਕੇ ਠੰਡਾ ਕਰਕੇ ਪੀਤਾ ਜਾਵੇ ਤਾਂ ਹੋਰ ਵੀ ਚੰਗਾ ਹੈ।
ਦੇਖੋ ਕਿੰਨੀ ਸ਼ੁੱਧ ਪੰਜਾਬੀ ਇਹ ਬੱਚੇ ਪੜ੍ਹਦੇ ਆ। ਸਿਰਫ ਦੋ ਸਾਲ ਹੋਏ ਆ ਇਸ ਨੂੰ ਇਸ ਸਕੂਲ 'ਚ ਪੜ੍ਹਦੇ ਨੂੰ। ਦੋ ਸਾਲ ਹੋਏ ਆ ਬੇਟੇ। ਉਸ ਤੋਂ ਪਹਿਲਾਂ ਇਹਦੀ ਮਾਤਰ ਭਾਸ਼ਾ ਜਿਹੜੀ ਉਹ ਹਿੰਦੀ ਹੈ। ਹਿੰਦੀ ਦੇ ਵਿੱਚ ਇਹ ਬਿਹਾਰ ਦੇ ਵਿੱਚ ਪੜ੍ਹਿਆ ਤੇ ਦੋ ਸਾਲ ਹੋਏ ਨੇ ਸਿਰਫ ਪੰਜਾਬ ਦੇ ਸਰਕਾਰੀ ਸਕੂਲ 'ਚ ਦਾਖਲਾ ਲਏ ਨੂੰ। ਅੱਜ ਆਪਾਂ ਦੋ ਮੁੱਦਿਆਂ ਦੀ ਗੱਲ ਕਰ ਰਹੇ ਹਾਂ। ਇੱਕ, ਸਾਡੇ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਆ ਉਹ ਬਿਹਤਰ ਹੋਏ ਆ, ਕਿਵੇਂ ਬੱਚੇ ਜਿਹੜੇ ਜਿਨ੍ਹਾਂ ਦੀ ਮਾਤਰ ਭਾਸ਼ਾ ਹਿੰਦੀ ਹੈ ਉਹਨਾਂ ਨੇ ਕਿਵੇਂ ਪੰਜਾਬੀ ਤੇ ਪਕੜ ਬਣਾਈ ਹੈ। ਇਹ ਸਾਡੇ ਪੰਜਾਬ ਦੇ ਜਿਹੜੇ ਟੀਚਰ ਹੈ ਉਹਨਾਂ ਨੂੰ ਵੀ ਸ਼ੇਰਾ ਜਾਂਦਾ ਇਸ ਚੀਜ਼ ਦਾ ਕਿ ਉਹ ਪੰਜਾਬੀ ਨੂੰ ਬੜਾਵਾ ਦੇ ਰਹੇ ਹੈ। ਸਾਡੇ ਮਾਪੇ ਜਿਹੜੇ ਪੰਜਾਬ ਦੇ ਪੱਕੇ ਵਸਨੀਕ ਹੈ ਉਹ ਆਪਣੇ ਬੱਚਿਆਂ ਨੂੰ ਹਿੰਦੀ ਅੰਗਰੇਜ਼ੀ ਵੱਲ ਧੱਕ ਰਹੇ ਹੈ ਤੇ ਜਿਹੜੇ ਪ੍ਰਵਾਸ ਤੋਂ ਪ੍ਰਵਾਸੀ ਆ ਕੇ ਇੱਥੇ ਪੰਜਾਬੀ ਸਿੱਖ ਰਹੇ ਹੈ। ਇੱਕ ਸਵਾਲ ਵੀ ਇਹ ਬਣਦਾ ਹੈ ਕਿ ਯਾਰ ਸਾਡੀ ਵਿਲੱਖਣਤਾ ਕਿਸ ਚੀਜ਼ 'ਚ ਹੈ? ਸਾਡੀ ਵਿਲੱਖਣਤਾ ਇਹ ਹੈ ਕਿ ਅਸੀਂ ਪੰਜਾਬੀ ਬੋਲਦੇ ਹਾਂ। ਇਹ ਬੱਚੇ ਜਦੋਂ ਪੰਜਾਬੀ ਬੋਲਣਗੇ, ਪੰਜਾਬ ਦਾ ਸੱਭਿਆਚਾਰ ਸਿੱਖਣਗੇ, ਪੰਜਾਬ ਦੇ ਜਿਹੜੇ ਤਿਉਹਾਰ ਨੇ ਉਹਨਾਂ ਬਾਰੇ ਜਾਣਨਗੇ, ਪੰਜਾਬ ਦੇ ਸੱਭਿਆਚਾਰ ਬਾਰੇ ਇਹਨਾਂ ਨੂੰ ਪੂਰੀ ਜਾਣਕਾਰੀ ਆਏਗੀ। ਹੌਲੀ ਹੌਲੀ ਬਹੁਤ ਸਾਰੇ ਬੱਚੇ ਇਹਨਾਂ ਦੇ ਵਿੱਚੋਂ ਕੇਸ ਵੀ ਰੱਖ ਸਕਦੇ ਆ, ਬਹੁਤ ਸਾਰੇ ਬੱਚੇ ਇਹਨਾਂ ਚੋਂ ਆਪਣੇ ਆਪ ਨੂੰ ਸਿੱਖੀ ਜੀਵਨ 'ਚ ਵੀ ਲੈ ਕੇ ਆ ਸਕਦੇ ਆ। ਧਰਮ ਕੋਈ ਵੀ ਮਾੜਾ ਨਹੀਂ, ਪਰ ਮੈਂ ਇਹ ਦੱਸ ਰਿਹਾ ਕਿ ਜਿੱਦਾਂ ਦੀ ਚੀਜ਼ ਆਪਾਂ ਪੜ੍ਹਾਂਗੇ, ਕਿਉਂਕਿ ਜਿਹੜਾ ਇਤਿਹਾਸ ਆਪਾਂ ਪੜ੍ਹਦੇ ਆ ਉਸ ਤੋਂ ਆਪਾਂ ਪ੍ਰਭਾਵਿਤ ਜ਼ਰੂਰ ਹੁੰਦੇ ਆ। ਜਿਹੜੀ ਚੀਜ਼ ਆਪਾਂ ਪੜ੍ਹਦੇ ਹਾਂ, ਜਿਵੇਂ ਬੱਚੇ ਆ ਪੰਜਾਬੀ ਪੜ੍ਹਦੇ ਆ, ਪੰਜਾਬੀ ਪੜ੍ਹਦੇ ਪੜ੍ਹਦੇ ਪੰਜਾਬੀ ਇਤਿਹਾਸ ਤੋਂ ਇਹ ਪ੍ਰਭਾਵਿਤ ਹੋਣਗੇ ਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਪੰਜਾਬ ਦੀਆਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਰੀਤੀਆਂ ਨੇ ਉਹਨਾਂ ਨੂੰ ਅਪਣਾ ਲੈਣ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਸਾਡੇ ਵਾਲੇ ਹਿੰਦੀ ਬੋਲਣ ਲੱਗ ਗਏ ਤੇ ਫਿਰ ਆਪਾਂ ਉਹਨਾਂ ਨੂੰ ਪੰਜਾਬੀ ਕਿਵੇਂ ਕਵਾਂਗੇ? ਤੇ ਜਦੋਂ ਇਹ ਪ੍ਰਵਾਸੀ ਬੱਚੇ ਜਿਹਨੇ ਜਿਨ੍ਹਾਂ ਦੇ ਮਾਪਿਓ ਪ੍ਰਵਾਸੀ ਹੈ ਉਹ ਇੱਥੇ ਆ ਕੇ ਸ਼ੁੱਧ ਪੰਜਾਬੀ ਬੋਲਣਗੇ ਤਾਂ ਅਸਲੀ ਪੰਜਾਬੀ ਤਾਂ ਫਿਰ ਇਹ ਹੋਣਗੇ। ਆਉਣ ਵਾਲੇ ਟਾਈਮ 'ਚ ਇਹ ਬੱਚੇ ਕਹਿਣਗੇ ਪੰਜਾਬੀ ਆ ਗਏ ਓਏ। ਤੁਸੀਂ ਕਹੋਗੇ ਨਾ ਪੰਜਾਬੀ ਆ ਗਏ ਓਏ, ਜਿਵੇਂ ਦਿਲਜੀਤ ਦੋਸਾਂਝ ਕਹਿੰਦਾ ਹੁੰਦਾ, ਕਿਉਂਕਿ ਇਹਨਾਂ ਨੂੰ ਪੂਰੀ ਸ਼ੁੱਧ ਪੰਜਾਬੀ ਪੜ੍ਹਨੀ ਆਉਂਦੀ ਹੈ। ਹੁਣ ਆਹ ਇੱਕ ਨਿੱਕੀ ਬੱਚੀ ਹੈ, ਆਪਾਂ ਇਹਨੂੰ ਪੁੱਛਦੇ ਹਾਂ ਵੀ ਬੇਟੇ ਨਾਮ ਕੀ ਹੈ ਤੁਹਾਡਾ?
ਅਰਾਧਿਆ।
ਅਰਾਧਿਆ, ਕਿੰਨਾ ਪਿਆਰਾ ਨਾਮ ਹੈ ਅਰਾਧਿਆ। ਅਰਾਧਿਆ ਨਾਮ ਹੈ ਤੁਹਾਡਾ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਦੂਜੀ।
ਦੂਜੀ ਕਲਾਸ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਇਹੀ ਗੱਲ ਦਾ ਸਵਾਦ ਆ ਗਿਆ, ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀ ਮੈਂ ਪਹਿਲੀ ਕੱਚੀ 'ਚ ਪੜ੍ਹਦਾ, ਮੈਂ ਪਹਿਲੀ ਪੱਕੀ 'ਚ ਪੜ੍ਹਦਾ। ਅਰਾਧਿਆ ਨੇ ਕਿਹਾ ਮੈਂ ਦੂਜੀ 'ਚ ਪੜ੍ਹਦੀ ਹਾਂ ਔਰ ਦੂਜੀ ਕਲਾਸ 'ਚ ਪੜ੍ਹਦੀ ਅਰਾਧਿਆ ਹੈ। ਇਹ ਪਾਠ ਭਾਈ ਲਾਲੋ, ਜਿਹੜਾ ਪੰਜਾਬੀ ਦਾ ਪੰਜਾਬੀ ਦੀ ਪਾਠ ਪੁਸਤਕ ਹੈ, ਇਹ ਤੁਸੀਂ ਦੇਖ ਸਕਦੇ ਹੋ, ਪੰਜਾਬੀ ਦੀ ਪਾਠ ਪੁਸਤਕ ਦਾ ਪਾਠ ਖੋਲ੍ਹਿਆ ਹੋਇਆ ਭਾਈ ਲਾਲੋ। ਲੈ ਫਿਰ ਅਰਾਧਿਆ, ਤੂੰ ਵੀ ਸੁਣਾ ਪੰਜਾਬੀ ਪੁੱਤਰ।
ਇੱਕ ਵਾਰ ਗੁਰੂ ਨਾਨਕ ਦੇਵ ਜੀ ਘੁੰਮਦੇ ਘੁੰਮਦੇ ਸੈਰ ਸੈਦਪੁਰ ਪਹੁੰਚੇ। ਇੱਥੇ ਗਰੀਬੀ ਕਿਰਤ ਤਰਖਾਣ ਰਹਿੰਦਾ ਸੀ, ਜਿਸ ਦਾ ਨਾਂ ਭਾਈ ਲਾਲੋ ਸੀ। ਭਾਈ ਲਾਲੋ ਸਾਰਾ ਦਿਨ ਮਿਹਨਤ ਕਰਦਾ, ਲੋਕਾਂ ਦੇ ਛੋਟੇ ਮੋਟੇ ਤਰਖਾਣੇ ਕੰਮ ਕਰਦਾ। ਜੇ ਜਿਹੜੀ ਮਿਹਨਤ ਮਜ ਮਜਬੂਰੀ ਮਜ਼ਦੂਰੀ ਮਿਲਦੀ, ਉਸ ਨਾਲ ਆਪਣੇ ਪਰ ਪਰਿਵਾਰ ਦਾ ਪੇਟ ਪਾਲਦਾ। ਗੁਰੂ ਨਾਨਕ।
ਦੇਖੋ, ਇਹ ਹੈ ਸੈਕੰਡ ਕਲਾਸ ਦੇ ਵਿੱਚ ਪੜ੍ਹਦੀ ਬੱਚੀ। ਸਾਡੇ ਜਿਹੜੇ ਆਪਣੇ ਬੱਚੇ ਨੇ ਘਰਾਂ 'ਚ ਸਾਰੇ ਨਜ਼ਰ ਮਾਰਿਓ, ਜਿਹੜੇ ਆਪਾਂ ਪੰਜਾਬ ਦੇ ਵਸਨੀਕ ਆ, ਸਾਡਾ ਬੱਚਾ ਜਿਹੜਾ ਫਸਟ ਸੈਕੰਡ 'ਚ ਪੜ੍ਹਦਾ ਹੈ, ਉਹ ਜਾਂ ਤਾਂ ਆਪਾਂ ਅੰਗਰੇਜ਼ੀ ਵਾਲੇ ਪਾਸੇ ਧੱਕ ਰਹੇ ਹਾਂ ਜਾਂ ਉਹਨੂੰ ਹਿੰਦੀ ਵਾਲੇ ਪਾਸੇ ਸਕੂਲ ਧੱਕ ਰਹੇ ਹੈ। ਤੇ ਆਹ ਜਿਹੜੇ ਬੱਚੇ ਹੈ, ਇਹ ਅਸਲੀ ਪੰਜਾਬ ਦੇ ਵਾਰਸ ਕਿਉਂ ਨਾ ਬਣਨ? ਜਿਹੜਾ ਪੰਜਾਬੀ ਬੋਲੂਗਾ, ਪੰਜਾਬੀ ਪੜ੍ਹੂਗਾ, ਪੰਜਾਬ ਪੰਜਾਬੀਆਂ ਦਾ ਹੀ ਹੋਣਾ। ਤੇ ਪੰਜਾਬੀ ਉਹ ਹੈ ਜਿਹਨੂੰ ਪੰਜਾਬੀ ਬੋਲਣੀ ਆਉਂਦੀ ਹੈ, ਪੰਜਾਬੀ ਪੜ੍ਹਨੀ ਆਉਂਦੀ ਹੈ, ਪੰਜਾਬੀ ਲਿਖਣੀ ਆਉਂਦੀ ਹੈ। ਤੇ ਆਹ ਸਾਰੇ ਬੱਚੇ ਇਕੱਲੇ ਇਹ ਨਹੀਂ, ਇਹ ਸਿਰਫ ਮੈਂ ਪੰਜ ਚਾਰ ਬੱਚੇ ਉਹ ਕੱਢਿਆ ਕਿ ਤਾਂ ਕਿ ਸਾਰੇ ਸਕੂਲ ਦੇ ਬੱਚੇ ਮੈਂ ਨਾ ਇਕੱਠੇ ਕਰਾਂ, ਤੁਹਾਨੂੰ ਸਿਰਫ ਇੱਕ ਝਲਕ ਦਿਖਾਉਣ ਸੀ। ਐਦਾਂ ਦੇ ਪ੍ਰਵਾਸੀ ਪਰਿਵਾਰਾਂ ਦੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਮਤਲਬ ਸੌ ਬੱਚਾ ਕਰੀਬ ਇਸ ਸਕੂਲ ਦੇ ਵਿੱਚ ਪੜ੍ਹਦਾ ਹੈ। ਪੰਜ ਸੌ ਜੀ, ਪੰਜ ਸੌ। ਸਕੂਲ ਦੇ ਅਧਿਆਪਕ ਦੱਸ ਰਿਹਾ ਕਿ ਪੰਜ ਸੌ ਬੱਚਾ ਪ੍ਰਵਾਸੀ ਪਰਿਵਾਰਾਂ ਦਾ ਇਸ ਸਕੂਲ 'ਚ ਪੜ੍ਹਦਾ ਹੈ ਔਰ ਪੰਜ ਸੌ ਦਾ ਪੰਜ ਸੌ ਸ਼ੁੱਧ ਪੰਜਾਬੀ ਬੋਲਦਾ ਹੈ, ਬਹੁਤ ਅੱਛੀ ਪੰਜਾਬੀ ਬੋਲਦੇ ਨੇ। ਤੁਹਾਡਾ ਬੇਟੇ ਕੀ ਨਾਮ ਹੈ?
ਅਰੁਣ।
ਅਰੁਣ। ਅਰੁਣ ਨੂੰ ਕਿਹੜੀ ਕਲਾਸ 'ਚ ਅਰੁਣ?
ਪੰਜਵੀਂ।
ਪੰਜਵੀਂ ਦੇ ਵਿੱਚ। ਅਰੁਣ, ਪੰਜਾਬ ਦਾ ਮਾਹੌਲ ਕਿਵੇਂ ਲੱਗਦਾ ਤੈਨੂੰ?
ਸਰ ਜੀ ਵਧੀਆ।
ਤੇ ਆ punjabi bhasha ਜਿਹੜੀ, ਇਹ ਕਿਵੇਂ ਲੱਗਦੀ ਹੈ?
ਵਧੀਆ।
ਔਖੀ ਤਾਂ ਨਹੀਂ ਲੱਗਦੀ?
No sir.
ਸੌਖੀ ਹੈ?
Yes sir.
ਤੇ ਕਿੰਨਾ ਕੁ ਮਜ਼ਾ ਆਉਂਦਾ ਫਿਰ ਪੰਜਾਬੀ ਪੜ੍ਹ ਕੇ?
ਬਹੁਤ ਮਜ਼ਾ ਆਉਂਦਾ।
ਅੱਛਾ, ਪੰਜਾਬੀ ਬੋਲਦੇ ਹੋ ਘਰੇ?
ਯੈਸ।
ਇੱਥੇ ਸਕੂਲ ਦੇ ਵਿੱਚ ਤੁਸੀਂ ਬੱਚਿਆਂ ਨਾਲ ਪੰਜਾਬੀ ਬੋਲਦੇ ਹੋ ਕਿ ਹਿੰਦੀ?
ਦੋਨੋਂ।
ਦੋਨੋਂ। ਜੇ ਪੰਜਾਬੀ ਬੱਚਾ ਮਿਲ ਜੇ ਉਹਦੇ ਨਾਲ?
ਪੰਜਾਬੀ।
ਪੰਜਾਬੀ। ਅੱਛਾ, ਹੁਣ ਮਤਲਬ ਤੈਨੂੰ ਸ਼ੁੱਧ ਪੰਜਾਬੀ ਬੋਲਣੀ ਆ ਗਈ। ਲੈ ਫਿਰ ਸੁਣਾ ਬੇਟੇ, ਕੀ ਲਿਖਿਆ?
ਡਾਕਟਰ ਰਜਿੰਦਰ ਕੁਰਸੀ ਉੱਪਰ ਬੈਠਾ ਇੱਕ ਟੱਕ ਕੁੰਦਨ ਲਾਲ ਵੱਲ ਵੇਖ ਰਿਹਾ ਸੀ। ਕੁੰਦਨ ਲਾਲ ਸਕੂਟਰ, ਮੋਟਰਸਾਈਕਲ ਆਦਿ ਠੀਕ ਕਰਨ ਵਾਲੀ ਦੁਕਾਨ ਉੱਤੇ ਮਿਸਤਰੀ ਸੀ। ਉਹ ਦੁਕਾਨ ਉੱਤੇ ਇਸ ਵੇਲੇ ਡਾਕਟਰ ਰਜਿੰਦਰ ਦਾ ਸਕੂਟਰ ਠੀਕ ਕਰ ਰਿਹਾ ਸੀ, ਪਰ ਡਾਕਟਰ ਰਜਿੰਦਰ ਦੀ ਨਜ਼ਰ ਕੁੰਦਨ ਉੱਪਰ ਟਿਕੀ ਹੋਈ ਸੀ।
ਸਾਡਾ ਮਕਸਦ ਸਿਰਫ ਇਹ ਦਿਖਾਉਣਾ ਹੈ ਕਿ ਇਹ ਉਹ ਬੱਚੇ ਹੈ ਜਿਨ੍ਹਾਂ ਨੂੰ ਸ਼ੁੱਧ ਪੰਜਾਬੀ ਪੜ੍ਹਨੀ ਆਉਂਦੀ ਹੈ। ਇਦਾਂ ਦਾ ਪੰਜ ਸੌ ਬੱਚਾ ਇਸ ਸਕੂਲ ਦੇ ਵਿੱਚ ਮੌਜੂਦ ਹੈ ਜਿਹੜਾ ਪ੍ਰਵਾਸੀ ਪਰਿਵਾਰਾਂ ਦਾ ਬੱਚਾ ਹੈ ਔਰ ਪੰਜਾਬੀ ਦੇ ਨਾਲ ਬੜੀਆਂ ਡੂੰਘੀਆਂ ਜੜ੍ਹਾਂ ਇਹਨਾਂ ਨੇ ਲਾ ਲਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲੋਕ ਕੀ ਕਰਦੇ ਆ? ਸਾਡੇ ਲੋਕ ਹੁਣ ਫੜਾਂ ਮਾਰਦੇ ਆ ਕਿ ਜੀ ਪੰਜਾਬ ਸਾਡਾ ਹੈ, ਅਸੀਂ ਪੰਜਾਬ ਦੇ ਬਾਲੀ ਵਾਰਸ ਹਾਂ। ਜਦੋਂ ਸਾਡੀ ਪੀੜ੍ਹੀ ਚੱਲ ਗਈ ਤੇ ਸਾਡੇ ਜਿਹੜੇ ਅੱਗੇ ਆਉਣ ਵਾਲੇ ਨਿਆਣੇ ਆ, ਜਿਹੜੇ ਹੁਣ ਪੜ੍ਹ ਰਹੇ ਆ, ਉਹਨਾਂ ਨੂੰ ਤਾਂ ਪੰਜਾਬੀ ਪੜ੍ਹਨੀ ਨਹੀਂ ਆਉਂਦੀ। ਉਹਨਾਂ ਨੂੰ ਤਾਂ ਆਪਾਂ ਅੰਗਰੇਜ਼ੀ ਸਕੂਲਾਂ 'ਚ ਪਾਇਆ ਹੋਇਆ, ਹਿੰਦੀ ਉਹਨਾਂ ਨੂੰ ਮਜਬੂਰ ਕਰਦੇ ਆ ਸਕੂਲਾਂ ਵਾਲੇ ਬੋਲਣ ਤੇ। ਤੇ ਫਿਰ ਉਹ ਕਿਵੇਂ ਕਹਿਣਗੇ ਕਿ ਪੰਜਾਬ ਪੰਜਾਬੀਆਂ ਦਾ? ਪੰਜਾਬੀ ਪੰਜਾਬ ਇਹਨਾਂ ਦਾ ਹੋਣਾ ਜਿਹੜੇ ਪੰਜਾਬੀ ਬੋਲਣਗੇ, ਪੰਜਾਬੀ ਪੜ੍ਹਨਗੇ, ਪੰਜਾਬੀ ਲਿਖਣਗੇ। ਇਹ ਸਾਡੇ ਸਰਕਾਰੀ ਸਕੂਲਾਂ ਦੀ ਸ਼ਾਨ ਨੇ ਬੱਚੇ ਜਿਹੜੇ ਪੰਜਾਬੀ ਐਨ ਫਰਾਟੇਦਾਰ ਬੋਲਦੇ ਆ। ਬੇਟੇ, ਤੁਹਾਡਾ ਕੀ ਨਾਮ ਹੈ?
ਯਸਵੀ।
ਜਸਵੀਰ।
ਯਸ਼ਵੀਰ। ਤੇ ਤੁਸੀਂ ਕੀ ਸੁਣਾਓਗੇ ਫਿਰ? ਆਹ ਸੁਣਾ ਦਿਓ ਫਿਰ, ਕੀ ਲਿਖਿਆ।
ਇਹ ਇਹ ਮੇਰਾ ਸਕੂਲ ਹੈ। ਮੇਰਾ ਸਕੂਲ ਬਹੁਤ ਸੋਹਣਾ ਹੈ। ਇਹ ਸਾਡੇ ਘਰ ਦੇ ਨੇੜੇ ਹੈ। ਮੈਂ ਹਰ ਰੋਜ਼ ਸਕੂਲ ਜਾਂਦਾ ਹਾਂ।
ਦੇਖੋ ਕਿੰਨਾ ਕਿੰਨਾ ਸੋਹਣਾ ਲੱਗਦਾ ਜਦੋਂ ਹੋਰ ਸਟੇਟਾਂ ਦੇ ਬੱਚੇ ਆ ਕੇ ਪੰਜਾਬੀ ਸਿੱਖਦੇ ਆ। ਇਹ ਇਹ ਪੰਜਾਬ ਦੇ ਲਈ ਮਾਣ ਵਾਲੀ ਗੱਲ ਹੈ। ਇੱਕ ਪਾਸੇ ਪੰਜਾਬ 'ਚ ਲਹਿਰਾਂ ਚੱਲਦੀਆਂ ਨੇ ਕਿ ਯਾਰ ਪ੍ਰਵਾਸੀਆਂ ਨੂੰ ਇੱਥੋਂ ਬਾਹਰ ਕੱਢੋ। ਜੇ ਆਪਾਂ ਪ੍ਰਵਾਸੀਆਂ ਨੂੰ ਬਾਹਰ ਕੱਢਤਾ, ਜਿਹੜੇ ਸਾਡੇ ਵਾਲੀ ਆਪਣੀ ਔਲਾਦ ਹੈ ਆਪਾਂ ਉਹਨਾਂ ਨੂੰ ਹਿੰਦੀ ਪੜ੍ਹਨ ਲਾਤਾ, ਤੇ ਫਿਰ ਪੰਜਾਬ ਨੂੰ ਤਾਂ ਆਪਾਂ ਆਪਣੇ ਆਪ ਹੀ ਖਤਮ ਕਰ ਲਾਂਗੇ ਨਾ। ਇਹ ਲਹਿਰਾਂ ਜਿਹੜੀਆਂ ਚੱਲਦੀਆਂ ਨੇ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕਰ ਦਿਓ, ਇਹਦੇ ਨਾਲ ਤੁਸੀਂ ਪੰਜਾਬ ਨੂੰ ਖਤਮ ਕਰਨ ਵਾਲੇ ਪਾਸੇ ਲੈ ਕੇ ਜਾ ਰਹੇ ਹੋ। ਯਾਰ ਇਹ ਬੱਚੇ ਤਾਂ ਪੰਜਾਬੀ ਸਿੱਖ ਰਹੇ ਹੈ, ਪੰਜਾਬ ਦਾ ਸੱਭਿਆਚਾਰ ਅਪਣਾ ਰਹੇ ਹੈ, ਪੰਜਾਬੀ ਇਹਨਾਂ ਦੀ ਜਿਹੜੀ ਮਾਂ ਬੋਲੀ ਬਣਦੀ ਜਾ ਰਹੀ ਹੈ। ਹੁਣ ਇਹ ਬੱਚੇ ਸ਼ੁੱਧ ਪੰਜਾਬੀ ਬੋਲਦੇ ਹੈ, ਜਦੋਂ ਇਹ ਵੱਡੇ ਹੋ ਗਏ, ਇਹਨਾਂ ਦੇ ਵਿਆਹ ਹੋ ਗਏ, ਅੱਗੇ ਇਹਨਾਂ ਦੇ ਬੱਚੇ ਫਿਰ ਬਿਲਕੁਲ ਠੇਠ ਪੰਜਾਬੀ ਬੋਲਣਗੇ। ਕਿਉਂ ਨਾ ਫਿਰ ਪੰਜਾਬ ਦੇ ਉੱਤੇ ਇਹ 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 ਬੱਚੇ ਇਹਨਾਂ ਦਾ ਹੱਕ ਹੋਏਗਾ। ਪੰਜਾਬ ਉਹਨਾਂ ਦਾ ਹੀ ਬਣਨਾ ਜਿਹੜੇ ਪੰਜਾਬੀ ਬੋਲਣਗੇ, ਪੰਜਾਬੀ ਲਿਖਣਗੇ, ਪੰਜਾਬੀ ਪੜ੍ਹਨਗੇ। ਸੋ ਅੱਜ ਦਾ ਜਿਹੜਾ ਇਹ ਸਾਡਾ ਵੀਡੀਓ ਬਣਾਉਣ ਦਾ ਮਕਸਦ ਸੀ, ਸਿਰਫ ਇਹ ਸੀ ਕਿ ਪ੍ਰਵਾਸੀ ਭਾਈਚਾਰੇ ਦੇ ਬੱਚੇ ਪੰਜਾਬ ਦੇ ਵਿੱਚ ਆ ਕੇ ਪੰਜਾਬੀ ਵਧੀਆ ਬੋਲਦੇ ਆ, ਪੜ੍ਹਦੇ ਆ, ਲਿਖਦੇ ਆ। ਸਾਡੀ ਮਾਂ ਭਾਸ਼ਾ ਜਿਹੜੀ ਪੰਜਾਬੀ, ਉਹਨੂੰ ਇਹਨਾਂ ਨੇ ਜਿਉਂਦਾ ਰੱਖਿਆ ਹੋਇਆ ਤੇ ਅਸੀਂ ਖੁਦ ਉਸ ਨੂੰ ਮਾਰਨ ਤੇ ਲੱਗੇ ਹੋਏ ਹਾਂ। ਜਿਹੜੇ ਅਸੀਂ ਲੋਕਲ ਇੱਥੋਂ ਦੇ ਰਹਿਣ ਵਾਲੇ ਆ ਨਾ ਪੰਜਾਬ ਦੇ, ਸਾਡੇ ਬੱਚਿਆਂ ਨੂੰ ਤਾਂ ਅਸੀਂ ਅੰਗਰੇਜ਼ੀ ਸਕੂਲਾਂ 'ਚ ਪਾ ਪਾ ਕੇ ਅਸੀਂ ਪੰਜਾਬੀ ਦਾ ਗਲ ਘੋਟ ਰਹੇ ਹਾਂ। ਤੇ ਜਿਉਂਦੇ ਰਹਿਣੇ ਪ੍ਰਵਾਸੀ ਪਰਿਵਾਰ ਤੇ ਉਹਨਾਂ ਦੇ ਬੱਚੇ ਜਿਹੜੇ ਸਾਡੀ ਮਾਤ ਭਾਸ਼ਾ ਪੰਜਾਬੀ ਨੂੰ ਅੱਗੇ ਵਧਾ ਰਹੇ ਆ, ਪੰਜਾਬੀ ਪੜ੍ਹ ਰਹੇ ਆ, ਪੰਜਾਬੀ ਸਿੱਖ ਰਹੇ ਆ, ਪੰਜਾਬੀ ਬੋਲ ਰਹੇ ਆ। ਐਦਾਂ ਦਾ ਪੰਜ ਸੌ ਬੱਚਾ ਹੈ, ਇਹ ਟੀਚਰਾਂ ਨੇ ਦੱਸਿਆ ਇੱਥੇ ਇਸੇ ਸਕੂਲ ਦੇ ਵਿੱਚ। ਸੋ ਆਪਾਂ ਹੋਰ ਵੀ ਬੱਚਿਆਂ ਨਾਲ ਮਿਲਾਂਗੇ, ਤਦ ਤੱਕ ਦੇ ਲਈ ਮੈਨੂੰ ਔਰ ਮੇਰੇ ਸਹਿਯੋਗੀ ਕੈਮਰਾਮੈਨ ਮਾਲਕ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ, ਦੇਖਦੇ ਰਹੋ Nirpakh Post.